ਚਲਿਏ ਮੁੰਡਿਓ, ਗੱਦੇ ਤਾਂ ਐ ਚੁੱਕੇ ਜਿੱਦਾਂ ਉੱਡਣ ਲੱਗੇ ਜੇ। ਨਾਲੇ ਕਿੰਨਾ ਕੁ ਦਿਹਾੜੀ ਦਾ ਕਮਾ ਲੈਂਦੇ ਜੇ?
ਭਾਜੀ, ਜਿੰਨਾ ਅਸੀਂ ਜ਼ੋਰ ਮਾਰਦੇ, ਤੀਹ ਚਾਲੀ ਡਾਲਰ ਤੇ ਬਣਾ ਹੀ ਲੈਂਦੇ ਅਸੀਂ।
ਜੇ ਮੈਂ ਤੁਹਾਨੂੰ ਸੌ ਸੌ ਡਾਲਰ ਦਵਾਂ ਇੱਕ ਦਿਨ ਦਾ?
ਭਾਜੀ, ਕੰਮ ਦੱਸੋ ਤੁਸੀਂ ਕੰਮ।
ਬਾਈ, ਸੱਸ ਮੇਰੀ ਦੇ ਬੂਹੇ ਅੱਗੇ ਧਰਨਾ ਲਾਉਣਾ ਆ।
ਭਾਜੀ, ਸੱਸ ਦੇ ਬੂਹੇ ਅੱਗੇ ਧਰਨਾ ਕਿਉਂ ਲਾਉਣਾ ਤੁਸੀਂ?
ਇੱਕ ਵਾਰੀ ਮੈਂ ਉਹਨਾਂ ਕੋਲ ਛੁੱਟੀਆਂ ਕੱਟਣ ਗਿਆ ਤੇ ਮੇਰਾ ਪਿਸ਼ਾਬ ਨਿਕਲ ਗਿਆ ਉਹਨਾਂ ਦੇ ਮੈਟਰਸ ਤੇ। ਅੱਗੋਂ ਉਹਨੇ ਮੈਨੂੰ ਜਿਹੜੀਆਂ ਗੱਲਾਂ ਸੁਣਾਈਆਂ ਨਾ, ਧੁੱਪੇ ਪੌਣਾ ਘੰਟਾ ਖਿਲਾਰ ਛੱਡਿਆ ਜਦੋਂ ਤੱਕ ਗੱਦਾ ਨਹੀਂ ਸੁੱਕਿਆ। ਉਹਨੂੰ ਵਿਖਾਉਣ ਲੱਗਾ ਮੈਂ ਵੀ ਦੋ ਦੋ ਗੱਦੇ ਲੈਣ ਜੋਗੀ ਮੇਰੀ ਔਕਾਤ ਹੈਗੀ ਆ। ਨਾਲੇ ਅਰਬਨ ਡ੍ਰੀਮ ਵਾਲਿਆਂ ਕੋਲ ਤਾਂ ਸੇਲ ਹੀ ਬੜੀ ਘੈਂਟ ਲੱਗੀ ਪਈ ਆ। ਪੰਜ ਇੰਚ ਦਾ ਸਿੰਗਲ ਮੈਟਰਸ ਅਠਾਈ ਦਾ, ਸੱਤ ਇੰਚ ਦਾ ਪ੍ਰੀਮੀਅਮ ਫੋਮ ਮੈਟਰਸ ਇੱਕ ਸੌ ਅੱਠ ਦਾ, ਅੱਠ ਇੰਚ ਦਾ ਹਾਰਡ ਮੈਟਰਸ ਇੱਕ ਸੌ ਸੱਠ ਦਾ, ਦਸ ਇੰਚ ਦਾ ਪਿੱਲੋ ਟੌਪ ਮੈਟਰ ਇੱਕ ਸੌ ਅੱਸੀ ਦਾ। ਆਪਾਂ ਜਾਣਾ ਆ ਮੇਰੀ ਸੱਸ ਦੇ ਘਰ, ਉਹਦੇ ਬੂਹੇ ਅੱਗੇ ਲਾਉਣਾ ਆ ਧਰਨਾ ਇਸੇ ਗੱਦਿਆਂ ਤੇ ਬਹਿ ਗਏ। ਤੁਹਾਡਾ ਮੂਤ ਨਿਕਲ ਜਾ, ਤੁਸੀਂ ਨਹੀਂ ਉੱਠਣਾ ਇਹਨਾਂ ਗੱਦਿਆਂ ਤੋਂ। ਤੇ ਤੁਸੀਂ ਇਹੋ ਕਹਿਣਾ ਆ, ਸੱਸੇ ਨੀ ਸੱਸੇ, ਕਿੰਨਾ ਤੂੰ ਕਰਦੀ ਅਤਿਆਚਾਰ, ਤੇਰਾ ਜਵਾਈ ਸਾਨੂੰ ਸੱਸੇ ਨੀ ਸੱਸੇ, ਕਿੰਨਾ ਤੂੰ ਕਰਦੀ ਅਤਿਆਚਾਰ, ਤੇਰਾ ਜਵਾਈ ਸਾਨੂੰ
ਦੱਸੇ। ਦੱਸੇ।
ਇਹਨੂੰ ਸਾਲੇ ਨੂੰ ਲੇਟ ਸਮਝ ਲੱਗਦੀ ਆ। ਨਾਲੇ ਸੱਸ ਮੇਰੀ ਜੇ ਤੁਹਾਨੂੰ ਗੋਲੀ ਮਾਰ ਦੇ ਤੇ ਤੁਸੀਂ ਹਿੱਕ ਚੌੜੀ ਕਰਕੇ ਖਾਣੀ ਆ। ਮੈਨੂੰ ਤਾਂ ਉਹਨੇ ਮਾਰਨੀ ਨਹੀਂ, ਮੈਂ ਉਹਨਾਂ ਦਾ ਜਵਾਈ ਭਾਈ ਆ।
ਉਹ ਭਰਾਵਾ, ਅਸੀਂ ਗੋਲੀਆਂ ਖਾਣ ਨੂੰ ਨਹੀਂ ਗਏ, ਅਸੀਂ ਜਿਹੜਾ ਕੰਮ ਕਰਦੇ ਆ ਉਹ ਕਰ ਲਾਂਗੇ।
ਛੋਟੇ ਵੀਰ, ਉਹ ਕੋ ਕਿਹੜੀ ਪਿਸਤੌਲ ਸੱਸ ਮੇਰੀ ਕੋ, ਉਹ ਡਿਸਪ੍ਰਿਨ ਦੀ ਗੋਲੀ ਮਾਰਦੀ ਆ ਜਾਂ ਵੱਧ ਤੋਂ ਵੱਧ ਬਲੱਡ ਪ੍ਰੈਸ਼ਰ ਦੀ ਗੋਲੀ ਮਾਰ ਦੂਗੀ। ਮੈਂ ਗੁੱਸਾ ਹੀ ਕਰ ਗਏ ਮੇਰੇ ਭਰਾ। ਚਲੋ ਮੈਟਰਸ ਤੇ ਗੱਡੀ 'ਚ ਰਖਾ ਦੋ ਸੋਹਣੇ ਹੈ ਨਿਕੰਮੇ ਜੀ।